ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਿੱਧਾ ਚੈਲੰਜ ਦਿੱਤਾ ਗਿਆ ਹੈ ਤੇ ਕਿਹਾ ਹੈ ਕਿ ਆਜਾ ਭਗਵੰਤਾ, ਦੋ ਦੋ ਹੱਥ ਕਰਦੇ ਆ, ਤੂੰ ਚਾਹੇ ਬਾਅਦ ਵਿੱਚ ਮੈਨੂੰ ਗ੍ਰਿਫਤਾਰ ਕਰ ਲਈਂ, ਪਰ ਮੈਂ ਤੇਤੋਂ ਡਰਦਾ ਨਹੀਂ ਆ, ਕਿਉਂਕਿ ਸ਼ੇਰਾਂ ਨੂੰ ਹਮੇਸ਼ਾ ਹੀ ਗ੍ਰਿਫਤਾਰ ਕੀਤਾ ਜਾਂਦਾ ਹੈ। ਮੈਂ ਦਬਦਾ ਨਹੀਂ, ਤੂੰ ਜਿੰਨਾ ਮਰਜ਼ੀ ਦਬਾ ਲੈ, ਕਿਉਂਕਿ ਤੇਰੇ ਮਿਰਚਾਂ ਜ਼ਰੂਰ ਲੱਗੀਆਂ, ਕਿਉਂਕਿ ਤੇਰੀ ਧੀ ਦੀ Video ਮੇਰੇ ਕੋਲ ਆਈ ਸੀ ਤੇ ਮੈਂ ਤੇਰੀ ਧੀ ਦੇ ਹੱਕ ਦੇ ਵਿੱਚ ਖੜਿਆ ਸੀ ਤੇ ਹੁਣ ਤੈਨੂੰ ਮਿਰਚਾਂ ਲੱਗੀਆਂ ਨੇ ਅਤੇ ਹੁਣ ਤੈਂ ਜਿਹੜਾ ਸੰਮਣ ਆ ਮੈਨੂੰ ਭੇਜ ਦਿੱਤਾ ਹੈ। ਤੇ ਦੱਸ ਦਈਏ ਕਿ ਅੱਜ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਅੱਜ ਮੇਰੀ ਪੇਸ਼ੀ ਹੈ ਤੇ ਚਾਹੇ ਮੈਨੂੰ ਭਗਵੰਤ ਮਾਨ ਗ੍ਰਿਫਤਾਰ ਕਰ ਲਏ, ਪਰੰਤੂ ਮੈਂ ਅੱਜ ਜ਼ਰੂਰ ਆਇਆ ਆ ਤੇ ਜਿੰਨਾ ਮੈਨੂੰ ਦਬਾਉਣਾ ਹੈ ਦਬਾ ਲਓ, ਪਰ ਮੈਂ ਦਬਦਾ ਨਹੀਂ ਆ। ਤੇ ਇਹ ਮਜੀਠੀਆ ਦੇ ਵੱਲੋਂ ਬਿਆਨ ਦਿੱਤੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਮਜੀਠੀਆ ਦਾ ਕੀ ਕਹਿਣਾ ਹੈ।
ਕਮਾਲ ਦੀ ਗੱਲ ਇਹ ਹੈ ਕਿ 2 ਸਾਲ ਹੋ ਗਏ ਜੀ ਪਰਚੇ ਨੂੰ। ਜਿਵੇਂ ਐਨੀਵਰਸਰੀ ਹੁੰਦੀ ਨਾ ਵਿਆਹ ਦੀ, ਇਹ ਪਰਸੋਂ 20 ਤਰੀਕ ਨੂੰ ਇਹਦੇ ਵੀ 2 ਸਾਲ ਐਨੀਵਰਸਰੀ ਹੈ। ਤੇ ਕਹਾਣੀ ਹੈ 2013 ਦੀ, 11 ਸਾਲ ਸਿਰਫ ਤੇ ਸਿਰਫ ਪੋਲਿਟਿਕਸ ਵਾਸਤੇ। ਔਰ ਪੋਲਿਟਿਕਸ ਕਰਨਾ ਭਗਵੰਤ ਮਾਨ ਦੀ ਆਦਤ ਬਣ ਗਈ ਹੈ। ਜੋ ਪੰਜਾਬ 'ਚ ਡਰੱਗਸ ਦੇ ਹਾਲਾਤ ਨੇ, ਉਹਦੇ ਤੇ ਆਨਰੇਬਲ ਹਾਈ ਕੋਰਟ, BSF, governor ਸਾਹਿਬ, ਸਭ ਨੇ ਟਿੱਪਣੀ ਕੀਤੀ ਹੈ ਕਿ ਕਿੱਡਾ ਵੱਡਾ ਫੇਲੀਅਰ ਭਗਵੰਤ ਮਾਨ ਦੀ ਸਰਕਾਰ ਸਾਬਤ ਹੋਈ ਹੈ, ਮਗਰ ਪੋਲਿਟਿਕਸ ਕਰਨੀ ਇਹਨਾਂ ਦਾ ਹਿੱਸਾ ਬਣ ਗਿਆ। ਜਿਸ ਡੀਜੀਪੀ ਨੇ ਦਾਸ ਤੇ ਉਦੋਂ ਪਰਚਾ ਕੀਤਾ ਸੀ ਚਟੋਪਾਧਿਆ ਦੇ, ਉਹਨੂੰ ਅੱਜ ਮੇਜਰ ਪੈਨਲਟੀ ਦੇ ਕੇ ਆਨਰੇਬਲ ਸੁਪਰੀਮ ਕੋਰਟ ਦੀ ਕਮੇਟੀ, ਜਸਟਿਸ ਇੰਦੂ ਮਲਹੋਤਰਾ ਜੀ ਨੇ ਉਹਦੇ ਖਿਲਾਫ ਫਾਈਂਡਿੰਗ ਦਿੱਤੀ। ਅੱਜ ਮੇਜਰ ਪੈਨਲਟੀਆਂ ਉਹਨਾਂ ਨੂੰ ਮਿਲੀਆਂ ਨੇ। ਦੇਖੋ, ਕਿਉਂਕਿ ਮੈਂ ਲਾਅ ਅਬਾਈਡਿੰਗ ਸਿਟੀਜ਼ਨ ਆ, ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਕਿਸੇ ਦਾ ਨੁਕਸਾਨ ਹੋਵੇ। ਔਰ ਅਫਸਰ ਸਾਹਿਬਾਨ ਜਿਹੜੇ ਤਾਂ ਸਹੀ ਕੰਮ ਕਰਦੇ ਆ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਕਾਨੂੰਨ ਵੀ ਉਹਨਾਂ ਦਾ ਸਤਿਕਾਰ ਕਰਦੀ ਹੈ। ਮਗਰ ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਬਣੀ ਸੀ, ਉਸ ਕਮੇਟੀ 'ਚ ਜਿਹੜੇ ਅਫਸਰਾਂ ਦੇ ਖਿਲਾਫ ਕਈ ਸਸਪੈਂਡ ਹੋ ਗਏ, ਕਈ ਚਾਰਜ ਸ਼ੀਟ ਹੋ ਗਏ ਤੇ ਕਈਆਂ ਨੂੰ ਨੋਟਿਸ ਨਿਕਲੇ ਹੋਏ ਆ, ਉਹਨਾਂ ਚੋਂ ਇੱਕ ਜਨਾਬ ਨੇ ਜਿਨ੍ਹਾਂ ਕੋਲ ਮੈਂ ਚੱਲਿਆ। ਤੇ ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਛੀਨਾ ਸਾਹਿਬ ਦਾ ਕੋਈ ਨੁਕਸਾਨ ਹੋ ਜੇ, ਕਿਉਂਕਿ ਉਹਨਾਂ ਤੇ ਪ੍ਰੈਸ਼ਰ ਸਰਕਾਰ ਬਣਾ ਸਕਦੀ ਹੈ, ਥੋੜੇ ਦਿਨਾਂ 'ਚ ਰਿਟਾਇਰਮੈਂਟ ਵੀ ਹੈ। ਮਗਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਕਿ 31 ਤਰੀਕ ਨੂੰ ਜਨਾਬ ਨੇ, ਛੀਨਾ ਸਾਹਿਬ ਨੇ ਰਿਟਾਇਰ ਹੋ ਜਾਣਾ, ਉਸ ਤੋਂ ਬਾਅਦ ਜਿਹੜੀ ਸਿੱਟ ਬਣੂਗੀ ਨਾ, ਕਿਉਂਕਿ 8ਵੀਂ ਸਿੱਟ ਬਣ ਗਈ ਆ, ਉਹਦੇ ਮੁਖੀ ਭਗਵੰਤ ਮਾਨ ਜੀ ਤੁਸੀਂ ਚਾਹੀਦੇ ਆ। ਮੈਂਬਰ ਰਾਜਵੀਰ ਚਾਹੀਦਾ ਤੁਹਾਡਾ ਇੱਕ ਓਐਸਡੀ, ਇੱਕੋ ਦੂਜਾ ਜਿਹਦੇ ਸਿਰ ਤੇ ਵਾਲ ਘੱਟ ਨੇ, ਕੀ ਨਾ ਪੰਨੂ, ਪੰਨੂ, ਇੱਕ ਉਹ ਚਾਹੀਦਾ, ਇੱਕ ਸੁਖਬੀਰ ਤੁਹਾਡਾ ਓਐਸਡੀ ਚਾਹੀਦਾ।
ਬਲਤੇਜ ਪੰਨੂ ਜੀ।
ਤੇ ਕਿਉਂਕਿ ਇਹ ਹੈ ਹੀ ਸਾਰਾ ਕੰਮ ਸਿਆਸੀ। ਦੇਖੋ, 9 ਤਰੀਕ ਨੂੰ ਮੈਂ ਇੱਕ ਧੀ ਨਾਲ, ਬੇਟੀ ਨਾਲ ਖਲੋ ਗਿਆ ਤੇ ਸੀਐਮ ਸਾਹਿਬ ਨੂੰ ਜਿਹਨੂੰ ਖਲੋਣਾ ਇਹਨਾਂ ਨੂੰ ਚਾਹੀਦਾ, ਇਹਨਾਂ ਨੂੰ ਗੱਲ ਚੰਗੀ ਨਹੀਂ ਲੱਗੀ। ਇਹਨਾਂ ਨੇ ਇੱਕ ਦਿਨ ਛੱਡ ਕੇ 11 ਤਰੀਕ ਨੂੰ ਮੈਨੂੰ ਸੱਦੇ ਕਢਾਤੇ। ਕਹਿਣ ਦਾ ਭਾਵ ਕਿ ਇਹ ਸਿੱਟ ਨੂੰ ਚਲਾ ਕੋਈ ਇੰਡੀਪੈਂਡੈਂਟ ਕੰਮ ਨਹੀਂ, ਹੋਮ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ ਆਪ ਚਲਾ ਰਹੇ ਆ, ਮਗਰ ਕਿਉਂਕਿ ਮੈਂ ਕਾਨੂੰਨ ਦਾ ਸਤਿਕਾਰ ਕਰਦਾ, ਲਾਅ ਅਬਾਈਡਿੰਗ ਸਿਟੀਜ਼ਨ ਆ, ਕੇਜਰੀਵਾਲ ਵਾਂਗੂ ਮੈਂ ਭੱਜਦਾ ਨਹੀਂ। ਆਪਦੇ ਹਿੱਕ ਤੇ ਗੁਰੂ ਤੋਂ ਡਰ ਕੇ, ਗੁਰੂ ਦਾ ਆਸ਼ੀਰਵਾਦ, ਗੁਰੂ ਦੀ ਚਰਨਾਂ ਦੇ ਸੀਸ ਝੁਕਾ ਕੇ ਆਪਦੀ ਜ਼ਿੰਮੇਵਾਰੀ ਨੂੰ ਸਮਝਦਾ, ਇਸ ਲਈ ਮੈਂ ਅੱਜ ਪੇਸ਼ ਹੋਣ ਵਾਸਤੇ ਆਇਆ। ਪੋਲਿਟਿਸਾਈਜੇਸ਼ਨ ਆਫ ਐਸਆਈਟੀ ਨਹੀਂ ਹੋਣੀ ਚਾਹੀਦੀ। ਲੋਕ ਪੰਜਾਬ ਦੇ ਬੜੇ ਗੰਭੀਰ ਮੁੱਦੇ ਆ, ਉਹਨਾਂ ਮੁੱਦਿਆਂ ਤੇ ਉਹ ਧਿਆਨ ਭਟਕਾ ਕੇ। ਅੱਜ ਮੈਨੂੰ ਇਸ ਗੱਲ ਵੀ ਬੜੀ ਤਸੱਲੀ ਆ, ਕਹਿੰਦੇ ਨੈਸ਼ਨਲ ਮੀਡੀਆ ਵੀ ਆਇਆ। ਹੁਣ ਮੈਂ ਤਾਂ ਦਾਸ ਤੁਹਾਨੂੰ ਤਾਂ ਸੱਦਾ ਦਿੱਤਾ ਨਹੀਂ, ਤੁਹਾਨੂੰ ਸੱਦਾ ਦੇ ਦਿੱਤਾ ਭਗਵੰਤ ਮਾਨ ਨੇ। ਉਹਨੂੰ ਇਹ ਸਵਾਲ ਜ਼ਰੂਰ ਪੁੱਛਿਓ ਕੇਜਰੀਵਾਲ ਨੂੰ ਵੀ ਭਾਈ ਪੇਸ਼ ਕਰਾ ਦੀਂ, ਈਡੀ ਸੱਦੀ ਜਾਂਦੀ ਆ, ਉਹ ਨਾ ਭੱਜਿਆ ਕਰੇ।
ਸਰ, ਪੁਲਿਸ ਬਹੁਤ ਅੱਜ ਲਗਾਈ ਪਈ ਹੈ, ਇਵੇਂ ਲੱਗ ਰਿਹਾ ਫਿਰ ਜਿਹੜੇ ਕਹਿ ਰਹੇ ਆ।
ਸਰ, ਬੈਰੀਕੇਡਿੰਗ ਹੋਈ ਵੀ ਆ, ਆਣਾ ਤੁਸੀਂ ਇੱਕ ਬੰਦੇ ਨੇ ਸੀਗਾ, ਬਟ ਇਹ ਕਿਸ ਤਰ੍ਹਾਂ ਹਾਲਾਤ ਦੇਖਦੇ ਹੋ? ਹਰ ਇੱਕ ਪਾਸੇ ਪਟਿਆਲਾ ਸੀਲ ਹੈ, ਲੋਕਾਂ ਨੂੰ ਦਿੱਕਤ ਹੋ ਰਹੀ ਹੈ ਜੀ।
ਪੂਰਾ ਪਟਿਆਲਾ ਇੱਕ ਸੀਲ ਕਰਕੇ ਕਰਫਿਊ ਵਾਲਾ ਹਾਲ ਲੱਗਿਆ ਬਣਿਆ ਪਿਆ। ਮੈਨੂੰ ਲੱਗਦਾ ਅਗਲੀ ਵਾਰੀ 144 ਨਾ ਲਾ ਦੇਣ। ਇਸ ਲਈ ਮੈਂ ਤਦੇ ਚਾਹੁੰਦਾ ਕਿ ਅਗਲੀ ਵਾਰੀ ਸਿੱਟ ਨੇ ਜੇ ਭਗਵੰਤ ਮਾਨ ਦੀ ਬਣ ਜੇ, ਮੈਂ ਸੀਐਮ ਹਾਊਸ ਹੀ ਚਲੇ ਜਾਇਆ ਕਰੂੰਗਾ। ਜਿਹੜੇ ਦੋ ਦੋ ਸਵਾਲ ਕਰਨੇ ਸਿੱਧੇ ਕਰ ਲਿਆ ਕਰਾਂਗੇ।
ਸਰ, ਸਰ, ਚਰਚਾ ਚੱਲ ਰਹੀ ਹੈ ਵੀ
ਭਾਈ ਇਹ ਹੈ ਹੀ। ਹਾਂਜੀ, ਦੇਖੋ, 9 ਤਰੀਕ ਨੂੰ ਆਈ ਸਪੋਕ ਇਨ ਫੇਵਰ, ਇੱਕ ਪੰਜਾਬ ਦੀ ਧੀ ਦੇ ਹੱਕ 'ਚ ਮੈਂ ਬੋਲਿਆ ਔਰ 11 ਤਰੀਕ ਨੂੰ ਮੈਨੂੰ ਸੰਮਨ ਆ ਗਏ। 2 ਸਾਲ ਦੇ ਤਾਂ ਇਹ ਸੁੱਤੇ ਪਏ ਆ। ਮੈਂ ਹੁਣ ਵੀ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡੇ ਕੋਲ ਜੇ ਕੋਈ ਸਬੂਤ ਹੈ ਤੇ ਕੋਰਟ 'ਚ ਪੇਸ਼ ਕਰ ਦਿਓ। ਤੁਹਾਡੇ ਖਿਲਾਫ ਤਾਂ ਇੰਨੀ ਸਖਤ ਟਿੱਪਣੀਆਂ ਹਾਈ ਕੋਰਟ ਨੇ ਕੀਤੀਆਂ ਹੋਈਆਂ ਨੇ। ਇਹ ਸਿਰਫ ਤੇ ਸਿਰਫ ਸਿਆਸਤ ਹੈ ਕਿ ਜਿਹੜਾ ਭਗਵੰਤ ਮਾਨ ਨੂੰ ਆੜੇ ਹੱਥੀਂ ਲਊ, ਉਹਨੂੰ ਫਿਰ ਸਟੇਟ ਪੁਲਿਸ ਵਰਤੀ ਜਾਊਗੀ ਉਹਨੂੰ ਤੰਗ ਪਰੇਸ਼ਾਨ ਕਰਨ ਲਈ।
ਸਰ, ਗ੍ਰਿਫਤਾਰੀ ਦਾ ਬੜਾ ਚੱਲ ਰਿਹਾ ਵੀ ਅੱਜ ਜਿੰਨੀ ਪੁਲਿਸ ਲਾਈ ਪਈ ਆ ਵੀ
ਤੇ ਫੇਰ ਕੀ ਹੁੰਦਾ ਹੈ, ਸ਼ੇਰਾਂ ਨੂੰ ਗ੍ਰਿਫਤਾਰ ਕਰਦੇ ਹੁੰਦੇ, ਸ਼ੇਰਾਂ ਦੇ ਪਿੰਜਰੇ। ਲੈ ਕਮਾਲ ਹੋ ਗਈ ਤੇਰੇ ਵਾਲੀ।
ਪਿੰਜਰੇ 'ਚ ਸ਼ੇਰ ਹੀ ਬੰਦ ਹੁੰਦੇ ਆ, ਹੋਰ ਨਹੀਂ ਹੁੰਦਾ ਮੇਰਾ ਵੀਰ, ਤੂੰ ਫਿਕਰ ਲਾ ਦੇ।
ਬੋਲੇ ਸੋ ਨਿਹਾਲ।
ਹਾਂਜੀ ਹਾਂਜੀ, ਮਜੀਠੀਆ ਕੇਜਰੀਵਾਲ ਨਹੀਂ ਹੈ।